ਇੱਥੇ ਬਹੁਤ ਵੱਡਾ ਜ਼ੋਰ ਡਾਕਟਰ ਪ੍ਰਵੀਨ ਠਾਕੁਰ ਦੇ ਹੱਕ ਦੇ ਵਿੱਚ ਵੱਡੀ ਰੈਲੀ ਕੱਢੀ ਜਾ ਰਹੀ ਆ, ਜਿੱਥੇ ਨਾਅਰੇਬਾਜ਼ੀ ਹੋ ਰਹੀ ਆ, ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ। ਰਾਤ ਦਾ ਹਨੇਰਾ ਪਰ ਜੋਸ਼ ਵੱਡਾ।
ਇਹ ਕਰੰਟ 11 ਸਾਲਾਂ ਦਾ ਰੁਕਿਆ ਹੋਇਆ ਸੀਗਾ, ਹੁਣ ਇਹਨੂੰ ਕਹਿ ਲਓ ਵੀ ਅਰਥ ਮਿਲਿਆ। ਕਰੰਟ ਚੱਲ ਰਿਹਾ ਸੀ, ਇਹਨੂੰ ਅਰਥ ਨਹੀਂ ਮਿਲ ਰਿਹਾ ਸੀ, ਇਸ ਕਰਕੇ ਹੁਣ ਅਰਥ ਮਿਲਿਆ ਆ। ਖਾਸ ਤੌਰ ਤੇ ਜਿਹੜੇ ਐਮਪੀ ਸਾਹਿਬ ਆਏ ਸੀ, ਉਹਨਾਂ ਨੇ ਸਾਨੂੰ ਅਰਥ ਦੇ ਦਿੱਤਾ, ਕਹਿੰਦੇ ਹੁਣ ਦੋਨੇ ਤਾਰਾਂ ਤੁਹਾਡੇ ਹੱਥ ਆ, ਜਿੱਥੇ ਮਰਜ਼ੀ ਲਾ ਦਿਓ।
ਬਹੁਤ ਵਾਰਡਾਂ ਦੇ ਵਿੱਚ ਗਏ, ਪਰ ਇੱਥੇ ਦਾ ਇਕੱਠ, ਖਾਸ ਤੌਰ ਤੇ ਬੀਬੀਆਂ ਦਾ ਇਕੱਠ ਨੇ ਤਾਂ ਹਵਾ ਬਦਲ ਕੇ ਰੱਖ ਦਿੱਤੀ ਆ।
ਆਮ ਆਦਮੀ ਪਾਰਟੀ ਜਿੰਦਾਬਾਦ! ਆ ਗਿਆ ਬਈ ਆ ਗਿਆ, ਛਾ ਗਿਆ ਬਈ ਛਾ ਗਿਆ।
ਚਲੋ ਵੀ ਇਸ ਵੇਲੇ ਅਸੀਂ ਫਗਵਾੜਾ ਦੇ ਸੀਆਰਪੀ ਕਲੋਨੀ ਦੇ ਵਿੱਚ ਖੜੇ ਆ, ਜਿੱਥੇ ਪੂਰਾ ਮੇਲੇ ਵਾਲਾ ਮਾਹੌਲ ਬਣ ਗਿਆ। ਇੱਥੇ ਇਦਾਂ ਲੱਗ ਰਿਹਾ ਜਿਵੇਂ ਸੀਐਮ ਸਾਹਿਬ ਆਪ ਆ ਗਏ ਹੋਏ ਹੋਣ, ਕਿਉਂਕਿ ਇੱਥੋਂ ਹਲਕਾ ਹੁਸ਼ਿਆਰਪੁਰ ਦੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਵਿਜ਼ਿਟ ਕੀਤਾ, ਜਿੱਥੇ ਉਹਨਾਂ ਨੇ ਬਹੁਤ ਇਹਨਾਂ ਨੂੰ ਗਰੰਟੀਆਂ ਵੀ ਦਿੱਤੀਆਂ, ਜਿਨ੍ਹਾਂ ਨੇ ਦੱਸਿਆ ਕਿ ਪਹਿਲਾਂ ਵੀ ਅਸੀਂ ਵਿਕਾਸ ਕਰਾਇਆ ਤੇ ਹੁਣ ਵੀ ਕਰਾਵਾਂਗੇ। ਅਸੀਂ ਇੱਥੋਂ ਜਿਹੜੇ ਉਮੀਦਵਾਰ ਹੈਗੇ ਆ ਮੈਡਮ ਪ੍ਰਵੀਨ ਠਾਕੁਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਠਾਕੁਰ ਸਾਹਿਬ, ਬੜਾ ਕਰੰਟ ਦਿਸਿਆ ਲੋਕਾਂ ਦੇ ਵਿੱਚ, ਬੜੀ ਹਨੇਰੀ ਦਿਸੀ ਲੋਕਾਂ ਦੇ ਵਿੱਚ, ਉਹ ਕਹਿੰਦੇ ਐਤਕੀ ਤਖਤੇ ਪਲਟਣੇ ਆ।
ਤੱਗੜ ਸਾਹਿਬ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੀ ਆਮ ਜਨਤਾ ਦੀ ਆਵਾਜ਼ ਆ ਤੁਸੀਂ ਆਪਣੇ ਚੈਨਲ ਰਾਹੀਂ ਲੋਕਾਂ 'ਚ ਪਹੁੰਚਾ ਰਹੇ ਹੋ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ ਤੁਸੀਂ ਆ ਪੁੱਛੀ ਕਿ ਕਰੰਟ ਦਿਖਿਆ, ਇਹ ਕਰੰਟ 11 ਸਾਲਾਂ ਦਾ ਰੁਕਿਆ ਹੋਇਆ ਸੀਗਾ, ਹੁਣ ਇਹਨੂੰ ਕਹਿ ਲਓ ਵੀ ਅਰਥ ਮਿਲਿਆ। ਕਰੰਟ ਚੱਲ ਰਿਹਾ ਸੀ, ਇਹਨੂੰ ਅਰਥ ਨਹੀਂ ਮਿਲ ਰਿਹਾ ਸੀ, ਇਸ ਕਰਕੇ ਹੁਣ ਅਰਥ ਮਿਲਿਆ ਆ। ਖਾਸ ਤੌਰ ਤੇ ਜਿਹੜੇ ਐਮਪੀ ਸਾਹਿਬ ਆਏ ਸੀ, ਉਹਨਾਂ ਨੇ ਸਾਨੂੰ ਅਰਥ ਦੇ ਦਿੱਤਾ, ਕਹਿੰਦੇ ਹੁਣ ਦੋਨੇ ਤਾਰਾਂ ਤੁਹਾਡੇ ਹੱਥ ਆ, ਜਿੱਥੇ ਮਰਜ਼ੀ ਲਾ ਦਿਓ, ਪੈਸੇ ਦੀਆਂ ਨੇਰੀਆਂ ਲਿਆ ਦਾਂਗੇ, ਸਿਰਫ ਇੱਕ ਸ਼ੀਟ ਕੱਢ ਕੇ ਦਿਖਾ ਦਿਓ ਤੇ ਕਾਰਪੋਰੇਸ਼ਨ ਬਣਾ ਦਿਓ। ਇਸ ਕਰਕੇ ਉਹਨਾਂ ਦਾ ਧੰਨਵਾਦ ਆ। ਇਹ ਕਰੰਟ ਦਾ ਕੁਛ ਵੀ ਨਹੀਂ। ਤੁਸੀਂ ਇੱਧਰ ਕੈਮਰਾ ਮਾਰ ਕੇ ਦੇਖ ਸਕਦੇ ਹੋ, ਲੋਕਾਂ ਦੇ ਹੱਥ ਵਿੱਚ ਝਾੜੂ ਫੜੇ ਹੋਏ ਆ, ਲੋਕੀ ਤਿਆਰ ਬੈਠੇ ਆ, ਸਫਾਈ ਕਰਨ ਨੂੰ ਤਿਆਰ ਬੈਠੇ ਆ, ਕਹਿੰਦੇ ਗਲੀ ਗਲੀ ਸਫਾਈ ਕਰ ਦੇਣੀ ਆ। ਲੋਕੀ ਆ ਕੇ ਦੇਖੇ ਕਿ ਆਹ ਸੀਆਰਪੀ ਕਲੋਨੀ ਸੀਗੀ, ਹੁਣ ਪਤਾ ਲੱਗਾ ਸੀਆਰਪੀ ਕਲੋਨੀ ਨਹੀਂ, ਹੁਣ ਅਰਬਨ ਸਟੇਟ ਦਾ ਇਹ ਏਰੀਆ ਆ। ਇਸ ਕਰਕੇ
ਸੋ ਤੁਹਾਨੂੰ ਕਿੱਦਾਂ ਲੱਗ ਰਿਹਾ, ਲੋਕਾਂ ਦਾ ਰਿਸਪਾਂਸ ਕਿੱਦਾਂ?
ਬਹੁਤ ਵਧੀਆ ਲੱਗਦਾ ਆ, ਬੀਬੀਆਂ ਵਿੱਚ ਬਹੁਤ ਉਤਸ਼ਾਹ ਹੈਗਾ ਆ, ਬੱਚਿਆਂ ਵਿੱਚ ਬਹੁਤ ਉਤਸ਼ਾਹ ਆ। ਅਸੀਂ ਬਹੁਤ ਲੀਡ ਤੋਂ ਸੀਟ ਜਿੱਤਾਂਗੇ।
ਸੋ ਅਸੀਂ ਬਹੁਤ ਵਾਰਡਾਂ ਦੇ ਵਿੱਚ ਗਏ, ਪਰ ਇੱਥੇ ਦਾ ਇਕੱਠ, ਖਾਸ ਤੌਰ ਤੇ ਬੀਬੀਆਂ ਦਾ ਇਕੱਠ ਨੇ ਤਾਂ ਹਵਾ ਬਦਲ ਕੇ ਰੱਖ ਦਿੱਤੀ ਆ। ਜਦੋਂ ਡਾਕਟਰ ਰਾਜਕੁਮਾਰ ਚੱਬੇਵਾਲ ਇੱਥੇ ਪਹੁੰਚੇ ਤਾਂ ਲੋਕਾਂ ਨੇ ਨਾਅਰੇ ਲਾਏ। ਆਹ ਦੇਖੋ ਜੋਸ਼, ਦੇਖੋ ਜੋਸ਼, ਆਹ ਦੇਖੋ, ਇਹ ਕਰੰਟ ਆ ਕਰੰਟ।
ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਬਲਵੀਰ ਠਾਕੁਰ ਜਿੰਦਾਬਾਦ! ਇਹ ਤੁਸੀਂ ਦੇਖ ਹੀ ਲਿਆ ਕਰੰਟ। ਖਾਸ ਤੌਰ ਤੇ ਜੋ ਸਾਡੇ ਐਮਪੀ ਸਾਹਿਬ ਆਏ ਸੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਆ ਕੇ ਸਾਡੇ ਵਿੱਚ ਹਿੰਮਤ ਜਤਾਈ। ਇਸ ਕਰਕੇ ਸਾਡੇ ਵਾਸੀ ਜਿਹੜੇ ਹੁਣ ਮਤਲਬ ਕਿ ਐਨਰਜੀ ਪੂਰੀ ਆ ਚੁੱਕੀ ਆ। ਡਾਕਟਰ ਸਾਹਿਬ ਦਾ ਬਹੁਤ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ ਬਾਬਾ।
ਭਾਵੁਕ ਬੜੇ ਹੋ ਗਏ ਤੁਸੀਂ। ਤੁਸੀਂ ਕਿਹਾ ਸੀਗਾ ਬਈ ਵਿਰੋਧੀਆਂ ਨੇ ਤਾਂ ਸੀਟ ਹੀ ਲੇਡੀ ਕਰਤੀ, ਵੀ ਡਰ ਇੰਨਾ ਸੀ?
ਡਰ ਇੰਨਾ ਪੈ ਗਿਆ ਸੀ ਉਹਨਾਂ ਨੂੰ, ਲੇਕਿਨ ਮੈਂ ਜਜ਼ਬਾਤੀ ਕਹਿ ਲਓ ਵੀ ਤਾਂ ਹੋਇਆ ਕਿਉਂਕਿ ਮੈਂ ਗਰੀਬ ਦੀ ਜਿਹੜੀ ਆ ਆਵਾਜ਼ ਆ, ਕਿਉਂਕਿ ਮੈਂ ਸੁਣੀ ਹੋਈ ਹੈ, ਇਹਨਾਂ ਦੀ ਗਰੀਬੀ ਦੇਖੀ ਹੋਈ, ਕਿਉਂਕਿ ਇਹਨਾਂ ਨੂੰ ਕਿੱਦਾਂ ਟੌਰਚਰ ਕੀਤਾ ਜਾਂਦਾ ਸੀਗਾ। ਕਰੋਨਾ ਦੌਰ ਵਿੱਚ ਇਹਨਾਂ ਨੇ ਇਹਨਾਂ ਦਾ ਮਾਹੌਲ ਕ੍ਰੀਏਟ ਕਰ ਦਿੱਤਾ ਸੀ, ਲੋਕਾਂ ਨੂੰ ਅੰਦਰ ਬਾੜ ਦਿੱਤਾ ਸੀ, ਕਿਸੇ ਨੇ ਇਹਨਾਂ ਨੂੰ ਰਾਸ਼ਨ ਨਹੀਂ ਪੁੱਛਿਆ। ਲੇਕਿਨ ਐਮਪੀ ਸਾਹਿਬ ਜੇ ਇੱਥੇ ਸਰਕਾਰ ਸੀਗੀ, ਅਸੀਂ ਹਮੇਸ਼ਾ ਛਾਤੀ ਨਾਲ ਛਾਤੀ ਜਿਹੜੇ ਠੋਕ ਕੇ ਰੱਖੀ ਕਿ ਨਹੀਂ, ਅਸੀਂ ਆਪਣਾ ਵਾਰਡ ਆ ਜਿਹੜਾ ਹਮੇਸ਼ਾ ਇਹਨਾਂ ਨੂੰ ਜਿੱਤ ਕੇ ਦੇਣਾ, ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਹੈ।
ਸੋ ਹੁਣ ਆਪਣੀ ਇੱਕ ਰੈਲੀ ਕੱਢਣ ਲੱਗਿਆ, ਜੋਸ਼ ਦੇਖ ਲਓ ਤੁਸੀਂ, ਬੀਬੀਆਂ ਦੇ ਹੱਥਾਂ ਵਿੱਚ ਝਾੜੂ ਫੜੇ ਹੋਏ ਆ, ਮੁੰਡਿਆਂ ਦੇ ਹੱਥਾਂ 'ਚ ਝੰਡੇ ਫੜੇ ਹੋਏ ਆ ਤੇ ਹੁਣ ਜਿਹੜਾ ਗੇੜਾ ਕੱਢਣ ਦੀ ਤਿਆਰੀ ਕਰ ਰਹੇ ਆ। ਬੋਲੋ ਚੱਲ, ਕੱਢੋ ਗੇੜਾ, ਕੱਢੋ ਗੇੜਾ। ਸੋ ਤੁਸੀਂ ਦੇਖ ਲਓ, ਇੱਥੇ ਬਹੁਤ ਵੱਡਾ ਜ਼ੋਰ ਡਾਕਟਰ ਬਲਵੀਰ ਠਾਕੁਰ ਦੇ ਹੱਕ ਦੇ ਵਿੱਚ ਵੱਡੀ ਰੈਲੀ ਕੱਢੀ ਜਾ ਰਹੀ ਆ, ਜਿੱਥੇ ਨਾਅਰੇਬਾਜ਼ੀ ਹੋ ਰਹੀ ਆ, ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ। ਰਾਤ ਦਾ ਹਨੇਰਾ ਪਰ ਜੋਸ਼ ਵੱਡਾ ਦੇਖਣ ਨੂੰ ਮਿਲ ਰਿਹਾ। ਸੋ ਵਾਰਡ ਨੰਬਰ 27 ਦੇ ਵਿੱਚ ਵੀ ਤਸਵੀਰ ਇੱਕ ਪਾਸੜ ਹੁੰਦੀ ਦਿਖਾਈ ਦੇ ਰਹੀ ਆ। ਆ ਤੁਸੀਂ ਦੇਖ ਸਕਦੇ ਆ ਹੱਥਾਂ ਦੇ ਵਿੱਚ ਝਾੜੂ, ਨੌਜਵਾਨਾਂ ਦੇ ਹੱਥਾਂ 'ਚ ਝੰਡੇ, ਐਡਾ ਵੱਡਾ ਜੋਸ਼ ਦਿਖਾ ਦਿੱਤਾ, ਦਮ ਖਮ ਦਿਖਾ ਦਿੱਤਾ। ਸੋ ਪੂਰੀ ਕਲੋਨੀ ਵਾਰਡ ਨੰਬਰ 27 ਇੱਕ ਪਾਸੇ ਨੂੰ ਹਨੇਰੀ ਦਿੰਦਾ ਦਿਖਾਈ ਦੇ ਰਿਹਾ ਹੈ। ਇਹ ਤਸਵੀਰਾਂ ਨੇ ਬਲਵੀਰ ਠਾਕੁਰ, ਪ੍ਰਵੀਨ ਠਾਕੁਰ ਦੇ ਹੱਕ 'ਚ ਪ੍ਰਚਾਰ ਕਰਦਿਆਂ ਦੀਆਂ। ਸਿੱਧੋ ਸਿੱਧਾ ਆਮ ਆਦਮੀ ਪਾਰਟੀ ਦੇ ਹੱਕ 'ਚ ਹਨੇਰੀ, ਹੱਥਾਂ 'ਚ ਬੀਬੀਆਂ ਨੇ ਫੜ ਲਏ ਝਾੜੂ, ਕਹਿੰਦੇ ਵਾਰਡ ਦੀ ਕਰਾਂਗੇ ਸਫਾਈ।